ਸਿੰਘ ਦੇ ਮੁਤਾਬਕ ਇਹਦਾ ਬੇਟਾ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਇੱਥੋਂ ਘਰੋਂ ਗਿਆ ਹੈ, ਵਾਇਆ ਦੁਬਈ ਗਿਆ ਤੇ ਉੱਥੋਂ ਤੇਈ ਜਨਵਰੀ ਅ, ਦੋ ਹਜ਼ਾਰ ਪੱਚੀ ਨੂੰ ਹੀ ਮੈਕਸੀਕੋ ਨੇ ਕ੍ਰਾਸ ਕੀਤੀ ਹੈ ਕੰਧ, ਤੇ ਉੱਥੋਂ ਹੀ ਉਹ ਜਿਸ ਤਰ੍ਹਾਂ ਫੜ ਕੇ ਕੈਂਪ 'ਚੋਂ ਇਹਨਾਂ ਨੇ ਰਿਪੋਰਟ ਕਰਤਾ।
ਨੌਜਵਾਨਾਂ ਮੰਤਰੀ ਦੇਣ ਵਾਧੂ ਨੌਕਰੀਆਂ ਤੇ ਕੀ ਲੋੜ ਹੈ ਬਾਹਰ ਧੱਕੇ ਖਾਣ ਦੀ? ਕੀ ਲੋੜ ਇਹਨਾਂ ਡੋਂਕੀਆਂ ਲਾਉਣ ਦੀ? ਜਾਨ ਖੇਡ ਕੇ ਤਲੀ ਤੇ ਜਾਂਦੇ ਆ।
ਯੂ ਐਸ ਏ ਤੋਂ ਇੱਕ ਸੌ ਚਾਰ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਗਿਆ ਸੀਗਾ, ਪੰਜਾਬ ਦੇ ਤੀਹ ਨੌਜਵਾਨਾਂ ਨੂੰ ਵੀ ਜਿਹੜਾ ਡਿਪੋਰਟ ਕੀਤਾ ਗਿਆ ਸੀ, ਜਿਹਦੇ ਵਿੱਚੋਂ ਅੰਮ੍ਰਿਤਸਰ ਦੇ ਪੰਜ ਨੌਜਵਾਨ ਸੀਗੇ ਤੇ ਇੱਕ ਜਿਹੜਾ ਨੌਜਵਾਨ ਜਿਸ ਦਾ ਨਾਮ ਆਕਾਸ਼ਦੀਪ ਹੈ, ਉਸ ਦੀ ਉਮਰ ਤੇਈ ਸਾਲ, ਉਹ ਸਰਹੱਦੀ ਇਲਾਕਾ ਪਿੰਡ ਰਾਜਟਲ ਦਾ ਜਿਹੜਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈਗਾ ਵਾ। ਤੇ ਤੁਹਾਨੂੰ ਦੱਸੀ ਪਿਛਲੇ ਕਾਫੀ ਲੰਬੇ ਸਮੇਂ ਤੋਂ, ਕੁਝ ਮਹੀਨੇ ਪਹਿਲਾਂ ਹੀ ਉਹ ਗਿਆ ਸੀਗਾ, ਸੱਠ ਲੱਖ ਰੁਪਏ ਲਾ ਕੇ ਗਿਆ ਸੀਗਾ। ਸੋ ਆਕਾਸ਼ਦੀਪ ਦਾ ਹੀ ਘਰ ਹੈਗਾ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਬੜੇ ਚਾਵਾਂ ਨਾਲ। ਸੋ ਆਕਾਸ਼ਦੀਪ ਆਕਾਸ਼ਦੀਪ ਦਾ ਜਿਹੜਾ ਸਾਹਮਣੇ ਉਹ ਘਰ ਹੈਗਾ, ਤਸਵੀਰਾਂ ਤੁਹਾਨੂੰ ਵਿਖਾ ਸਕਦੇ ਹਾਂ ਕਿ ਅ, ਲੱਖਾਂ ਰੁਪਏ ਲਾ ਕੇ ਪੁੱਤ ਨੇ, ਪਿਓ ਨੇ ਜਿਹੜਾ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀਗਾ। ਉਮੀਦ ਸੀਗੀ ਕਿ ਉੱਥੇ ਜਾ ਕੇ ਫਿਊਚਰ ਬਣਾਏਗਾ, ਪਰ ਜਦੋਂ ਜਦ ਦਾ ਟਰੰਪ ਉੱਥੇ ਆਇਆ ਰਾਸ਼ਟਰਪਤੀ, ਉਸਨੇ ਜਿਹੜੇ ਆ ਲਗਾਤਾਰ ਡਿਪੋਰਟ ਜਿਹੜਾ ਕੀਤਾ ਜਾ ਰਿਹਾ। ਸਾਡੇ ਨਾਲ ਸਰਪੰਚ ਸਾਹਿਬ ਨੇ ਗੱਲਬਾਤ ਕਰਦੇ ਨੇ। ਅ, ਸਰ, ਕਦੋਂ ਜਿਹੜਾ ਆਕਾਸ਼ਦੀਪ ਗਿਆ ਸੀਗਾ, ਉਸ ਬਾਰੇ ਥੋੜੀ ਜਾਣਕਾਰੀ।
ਇਹ ਜੀ ਅਹ, ਸਵਰਨ ਸਿੰਘ ਦੇ ਮੁਤਾਬਕ ਇਹਦਾ ਬੇਟਾ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਇੱਥੋਂ ਘਰੋਂ ਗਿਆ ਹੈ, ਵਾਇਆ ਦੁਬਈ ਗਿਆ ਤੇ ਉੱਥੋਂ ਤੇਈ ਜਨਵਰੀ ਅ, ਦੋ ਹਜ਼ਾਰ ਪੱਚੀ ਨੂੰ ਹੀ ਮੈਕਸੀਕੋ ਨੇ ਕ੍ਰਾਸ ਕੀਤੀ ਹੈ ਕੰਧ, ਤੇ ਉੱਥੋਂ ਹੀ ਉਹ ਜਿਸ ਤਰ੍ਹਾਂ ਫੜ ਕੇ ਕੈਂਪ 'ਚੋਂ ਇਹਨਾਂ ਨੇ ਰਿਪੋਰਟ ਕਰਤਾ।
ਤੇ ਕਿਸ ਤਰ੍ਹਾਂ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਉਹਨਾਂ ਦੇ ਫਾਦਰ ਸਾਹਿਬ ਕਹਿੰਦੇ ਸੱਠ ਲੱਖ ਰੁਪਏ ਲਾਇਆ ਸੀਗਾ, ਕਿਸ ਤਰ੍ਹਾਂ ਇਕੱਠਾ ਗੁੱਠਾ ਹੋਇਆ ਸੀਗਾ?
ਇਕੱਠਾ ਜੀ, ਇਹ ਬਹੁਤ ਛੋਟਾ ਕਿਸਾਨ ਹੈ, ਢਾਈ ਏਕੜ ਜ- ਕਰੀਬ ਜ਼ਮੀਨ ਇਹਨਾਂ ਕੋਲ, ਜਿਹਦੇ ਚੋਂ ਇੱਕ ਏਕੜ ਦੇ ਕਰੀਬ ਇਹਨਾਂ ਨੇ ਬੈ ਕਰਤੀ, ਵੇਚ ਦਿੱਤੀ ਹੈ। ਜਿਹੜੀ ਡੇਢ ਕਿੱਲਾ ਆ ਉਹ ਉਹਨਾਂ ਗਿਰਵੀ ਰੱਖੀ ਆ, ਲਿਮਟ ਬੈਂਕ ਤੋਂ ਬਣਾ ਲਈ ਆ। ਅਹ ਖੇਤੀਬਾੜੀ ਜਿਹੜੇ ਇੰਪਲੀਮੈਂਟ ਸੀ ਐਗਰੀਕਲਚਰ ਦੇ, ਉਹ ਵੀ ਇਹਨਾਂ ਨੇ ਵੇਚਤੇ ਆ ਸੰਦ, ਤੇ ਗੋਲਡ ਜਿਹੜਾ ਕੋਈ ਥੋੜਾ ਬਹੁਤਾ ਹੈਗਾ ਜਾਂ ਰਿਸ਼ਤੇਦਾਰਾਂ ਤੋਂ ਗੋਲਡ ਫੜ ਕੇ, ਕੋਈ ਇਸ ਤਰ੍ਹਾਂ ਪੈਸੇ ਉਧਾਰ ਫੜ ਕੇ, ਕਰਜ਼ੇ ਤੇ ਲੈ ਕੇ, ਉਹ ਸਾਰਾ ਜੀ ਇਹਨਾਂ ਨੇ ਕਰਤਾ ਜੀ, ਮਤਲਬ ਦੇਤਾ।
ਤੋ ਸਰਪੰਚ ਸਾਹਿਬ, ਤੁਹਾਨੂੰ ਨਾਲ ਦੋ ਮਿੰਟ ਬਾਅਦ ਫਿਰ ਅਸੀਂ ਗੱਲ ਕਰਦੇ, ਇੱਕ ਵਾਰ ਫਾਦਰ ਸਾਹਿਬ ਨਾਲ ਗੱਲ ਕਰਦੇ, ਤੁਸੀਂ ਪਲੀਜ਼ ਇੱਥੇ ਰਹੋ। ਅ, ਸਾਡੇ ਨਾਲ ਆਕਾਸ਼ਦੀਪ ਦੇ ਪਿਤਾ ਜੀ ਇੱਥੇ ਨੇ। ਪਿਤਾ ਜੀ, ਅ, ਬੜੇ ਚਾਵਾਂ ਨਾਲ ਤੁਸੀਂ ਭੇਜਿਆ ਸੀਗਾ, ਕਦੋਂ ਤੁਸੀਂ ਭੇਜਿਆ ਸੀਗਾ ਮੁੰਡੇ ਨੂੰ ਬਾਹਰ?
ਸੱਤ ਅੱਠ ਮਹੀਨੇ ਹੋ ਗਏ।
ਸੱਤ ਅੱਠ ਮਹੀਨੇ ਹੋ ਗਏ। ਤੇ ਕੀ ਉੱਥੇ ਕੰਮ ਕੀ ਕਰਦਾ ਸੀ, ਕਿੱਧਰ ਆਈ ਗਿਆ ਸੀ?
ਕੰਮ ਤੇ ਅਜੇ ਨਹੀਂ, ਕੰਮ ਇੱਥੋਂ ਤੇ ਅਸੀਂ ਦੁਬਈ ਭੇਜਿਆ ਸੀ।
ਦੁਬਈ ਭੇਜਿਆ ਸੀ।
ਤੇ ਉੱਥੋਂ ਫਿਰ ਇਹਨੇ ਦੁਬਈ ਤੋਂ ਬਾਅਦ ਫਿਰ ਉੱਥੋਂ ਇਹਨੂੰ ਬਾਹਰ ਦਾ ਉਹਨੇ ਬਣਾ ਲਿਆ ਪਲਾਨ, ਹੋਰ ਵੀ ਨਾਲ ਉਹਦੇ ਯਾਰ ਦੋਸਤ ਬਣ ਕੇ ਉਹਨਾਂ ਨੇ ਆਖਿਆ ਵੀ ਚਲੋ ਅਮਰੀਕਾ ਚੱਲ ਜਾ।
ਬਣਾ ਬਣਾ ਲਿਆ। ਤੇ ਯੂ ਐਸ ਏ ਕਦੋਂ ਪੁੱਜਿਆ ਸੀਗਾ?
ਤੇਈ ਤਰੀਕ ਨੂੰ ਪੁੱਜਾ।
ਤੇਈ ਤਰੀਕ। ਤੇ ਉੱਥੇ ਆ ਕੇ ਜਦੋਂ ਤੁਹਾਨੂੰ ਫੋਨ ਕੀਤਾ ਸੀਗਾ, ਕੀ ਕਿਹਾ ਗਿਆ ਸੀਗਾ ਆਕਾਸ਼ਦੀਪ ਵੱਲੋਂ ਕਿ ਹਾਂ ਪੁ- ਪਾਪਾ ਮੈਂ ਉੱਥੇ ਪਹੁੰਚ ਗਿਆ?
ਹਾਂਜੀ। ਹਾਂ, ਆਂਦਾ ਪਾਪਾ ਮੈਂ ਚਲੋ ਵੀ ਹੁਣ ਵੀ ਚੱਲ ਜਾਣਾ ਤੇ ਚਲੋ ਹੋ ਸਕਦਾ ਮੇਰਾ ਫੋਨ ਫਾਨ ਵੀ ਨਾ ਆਵੇ ਤੁਹਾਨੂੰ ਕੋਈ ਦੋ ਚਾਰ ਦਿਨ।
ਫੋਨ ਫੋਨ ਨਾ ਆਵੇ। ਹੂੰ।
ਤੇ ਉਸ ਤੋਂ ਬਾਅਦ ਫੋਨ ਨਹੀਂ ਆਇਆ, ਫਿਰ ਚਲੋ ਘਰੇ ਆ ਗਿਆ ਪੁੱਤ, ਵਧੀਆ ਗੱਲ ਹੈ।
ਬਹੁਤ ਵਧੀਆ ਗਿਆ। ਜਦੋਂ ਕੱਲ ਆਇਆ ਪੁੱਤ ਤਾਂ ਅ, ਕਿਸ ਤਰ੍ਹਾਂ ਖੁਸ਼ੀ ਸੀਗੀ?
ਹਾਂ, ਖੁਸ਼ੀ ਪੂਰੀ ਪੂਰੀ।
ਤੇ ਕਾਰਨ ਕੀ ਸਮਝਦੇ, ਕਿਉਂਕਿ ਤੁਸੀਂ ਆਪਣੇ ਮੁੰਡੇ ਨੂੰ ਬਾਹਰ ਭੇਜਿਆ, ਕੀ ਲੱਗਦਾ?
ਵੈਸੇ ਤਾਂ ਇਹੋ ਵੀ ਕੋਈ ਆਪਣਾ ਭਵਿੱਖ ਬਣਾ ਲਊਗਾ, ਚੰਗੀ ਆਪਣੀ ਲਾਈਫ ਜੀਊਗਾ ਗਾਂਹ। ਹਾਂਜੀ ਹਾਂਜੀ।
ਲਾਈਫ ਜਿਊਗਾ ਜਾਂ, ਪਰ ਹੁਣ ਸੱਠ ਲੱਖ ਰੁਪਏ ਲੱਗਾ, ਅ, ਲੱਗਦਾ ਕਿ ਹੁਣ ਮਿਹਨਤ ਇੱਥੋਂ ਦੁਬਾਰਾ ਇੱਕ ਜ਼ਿੰਦਗੀ ਸ਼ੁਰੂ ਕਰਨੀ ਪਊਗੀ।
ਹਾਂ ਹਾਂਜੀ ਹਾਂਜੀ ਫਿਰ ਨਵੇਂ ਸਿਰੋਂ।
ਤੇ ਜਿਹੜੇ ਪੰਜਾਬ ਦੇ ਮੰਤਰੀ ਸਾਹਿਬ ਨੇ, ਉਹ ਕਹਿ ਰਹੇ ਕਿ ਘਬਰਾਉਣ ਦੀ ਲੋੜ ਨਹੀਂ ਆ, ਸਰਕਾਰ ਨਾਲ ਆ। ਕੁਝ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ?
ਤੇ ਸਰ, ਮੰਤਰੀ ਜੇ ਮੇਰੀ ਗੱਲ ਸੁਣ, ਜੇ ਨੌਜਵਾਨਾਂ ਮੰਤਰੀ ਦੇਣ ਵਾਧੂ ਨੌਕਰੀਆਂ ਤੇ ਕੀ ਲੋੜ ਹੈ ਬਾਹਰ ਧੱਕੇ ਖਾਣ ਦੀ? ਕੀ ਲੋੜ ਇਹਨਾਂ ਡੋਂਕੀਆਂ ਲਾਉਣ ਦੀ? ਜਾਨ ਖੇਡ ਕੇ ਤਲੀ ਤੇ ਜਾਂਦੇ ਆ।
ਨੌਕਰੀਆਂ।
ਹੁਣ ਸਾਡੇ ਬੱਚੇ ਤੇ ਪਤਾ ਨਾ ਦੋ ਦੇ ਥਾਂ, ਹੁਣ ਸਾਨੂੰ ਪਤਾ ਨਾ, ਸਾਡੇ ਕੋਲ ਤਾਂ ਮਾਂ ਪਿਓ ਪਰਦੇ ਰੱਖਦਾ, ਸਾਨੂੰ ਤਾਂ ਪਤਾ ਨਾ ਕਿਹੜੇ ਵਾਲੀ ਗਿਆ ਉਹ।
ਤੇ ਤੁਹਾਡੇ ਕਿੰਨੇ ਤੁਹਾਡੇ ਮੁੰਡੇ ਬੱਚੇ ਹੈਗੇ ਆ?
ਸਭ ਇੱਕੋ ਹੀ।
ਇੱਕੇ ਬੱਚਾ ਸੀਗਾ।
ਕਾਸਤੀ ਵੀ, ਹਾਂਜੀ।
ਤੇ ਹੁਣ ਕੀ ਫਿਰ ਤੋਂ ਖੇਤੀਬਾੜੀ, ਕਿਉਂਕਿ ਜ਼ਮੀਨ ਤੁਸੀਂ ਕਹਿੰਦੇ ਵੇਚੀ ਸੀਗੀ, ਖੇਤੀ ਕੀਤੀ ਖੇਤੀ ਕੀਤੀ ਜਾਵੇਗੀ ਫਿਰ ਤੋਂ?
ਹਾਂਜੀ ਹਾਂਜੀ, ਖੇਤੀ ਕਰਾਂਗੇ ਕਿੱਥੇ ਕਿੱਥੇ ਕਿਤੇ, ਜਿਸ ਤਰ੍ਹਾਂ ਪਰਮਾਤਮਾ, ਜਿਸ ਤਰ੍ਹਾਂ ਗੁਰੂ ਰਾਮਦਾਸ ਸਾਹਿਬ ਕਿਰਪਾ ਕਰਨਗੇ।
ਗੁਰੂ ਰਾਮਦਾਸ। ਸੋ ਬਿਲਕੁਲ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਤੁਹਾਨੂੰ ਆਕਾਸ਼ਦੀਪ ਦੇ ਘਰ ਦੀਆਂ, ਜਿਹੜੀ ਤਸਵੀਰਾਂ ਤੁਹਾਨੂੰ ਵਿਖਾਈਆਂ ਸਾਹਮਣੇ, ਅ, ਜਿਸ ਤਰ੍ਹਾਂ ਪੁੱਤ ਪਿਓ ਦੇ ਵੱਲੋਂ ਕੁਝ ਮਹੀਨੇ ਪਹਿਲਾਂ ਹੀ ਸੱਠ ਲੱਖ ਰੁਪਇਆ ਲਾ ਕੇ ਆਪਣੇ ਪੁੱਤ ਨੂੰ ਆਕਾਸ਼ਦੀਪ ਨੂੰ ਬਾਹਰ ਭੇਜਿਆ ਗਿਆ ਸੀਗਾ। ਕਾਫੀ ਉਮੀਦਾਂ ਨਾਲ, ਚਾਵਾਂ ਨਾਲ ਜਿਹੜਾ ਬਾਹਰ ਭੇਜਿਆ ਗਿਆ ਸੀਗਾ, ਪਰ ਉਸ ਨੂੰ ਕੀ ਪਤਾ ਸੀਗਾ ਕਿ ਜਦ ਰਾਸ਼ਟਰਪਤੀ ਟਰੰਪ ਬਣੇਗਾ, ਉਸ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਜਾਵੇਗਾ। ਤੁਹਾਨੂੰ ਦੱਸ ਕਿ ਦੁਬਈ ਦੇ ਰਾਹੀਂ ਗਿਆ ਸੀਗਾ। ਜਿਸ ਤਰ੍ਹਾਂ ਕੱਲ੍ਹ ਜਿਹੜੇ ਮੰਤਰੀ ਸਾਹਿਬ ਨੇ, ਧਾਲੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਲੀਵਾਲ ਨੇ ਸਾਫ਼-ਸਾਫ਼ ਕਿਹਾ ਸੀਗਾ ਕਿ ਦੁਬਈ ਦੇ ਏਜੰਟਾਂ ਦੇ ਵੱਲੋਂ ਇਹਨਾਂ ਜਿਹੜੇ ਪੰਜਾਬੀਆਂ ਨੂੰ ਜਿਹੜਾ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਸੀਗਾ। ਸੋ ਅਸੀਂ ਅ, ਆਕਾਸ਼ਦੀਪ, ਜੋ ਕਿ ਅ, ਸਰਹੱਦੀ ਇਲਾਕਾ ਰਾਇਟਲ ਦੇ ਪਿੰਡ ਦਾ ਰਹਿਣ ਵਾਲਾ ਹੈਗਾ, ਤੇ ਅਸੀਂ ਉਸਦੇ ਪਿਓ ਨਾਲ ਗੱਲਬਾਤ ਕੀਤੀ ਸੀ ਕਿ ਸਰਕਾਰ ਤੋਂ ਇਹਨਾਂ ਨੇ ਅਪੀਲ ਮਦਦ ਦੀ ਗੁਹਾਰ ਲਗਾਈ। ਉਹਨਾਂ ਨੇ ਕਿਹਾ ਕਿ ਲਗਾਤਾਰ ਉਸ ਦੇ ਵੱਲੋਂ ਅ, ਕਾਫੀ ਜਿਹੜੇ ਐਗਜ਼ਾਮ ਦਿੱਤੇ ਗਏ ਸੀਗੇ, ਪਰ ਉਸ ਨੂੰ ਨੌਕਰੀ ਜਿਹੜੀ ਨਹੀਂ ਮਿਲੀ ਸੀ। ਇਹੀ ਕਾਰਨ ਸੀਗਾ ਕਿ ਉਸਨੇ ਵਿਦੇਸ਼ ਦਾ ਰੁਖ ਅਪਣਾਇਆ, ਡੋਂਕੀ ਲਾ ਕੇ ਬਾਹਰ ਗਿਆ ਸੀਗਾ। ਤਾਂ ਹੁਣ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਸਾਡੀ ਜਿਹੜੀ ਆ ਮਦਦ ਜ਼ਰੂਰ ਕੀਤੀ ਜਾਵੇ ਤੇ ਆਕਾਸ਼ਦੀਪ ਦਾ ਵੀ ਜਿਹੜਾ ਭਵਿੱਖ ਬਣਾਉਣ ਦੇ ਲਈ ਸਾਡੀ ਸਰਕਾਰ ਵੱਲੋਂ ਮਦਦ ਜ਼ਰੂਰ ਕੀਤੀ ਜਾਵੇ। ਕੈਮਰਾਮੈਨ ਅਦਲੀਪ ਦੇ ਨਾਲ ਭਰਤ ਸ਼ਰਮਾ, ਅੰਮ੍ਰਿਤਸਰ।